ਕੀ ਨਾਮ ਕਿਹਦਾ ਦਾ ਸਰੇਂਦਰਪਾਲ ਜੀ ਇਹਦਾ ਨਾਮ ਚਰਨਦਾਸ ਜੀ ਅਜੀ ਕੀ ਹੋਇਆ ਤੁਹਾਡੇ ਦੁਕਾਨ ਦੇ ਉੱਪਰ ਅਸੀਂ ਬੈਠੇ ਆ ਜੀ ਅਸੀਂ ਜੇ ਘਰ ਨੂੰ ਜਾਣ ਦੀ ਤਿਆਰੀ ਸੀ ਸਾਡੀ ਤੇ ਇੱਕ ਇੱਕ ਬੰਦਾ ਆਇਆ ਉਹਨੇ ਇੱਕ ਕਸਟਮਰਸ ਕਹਣਾ ਸੀ ਜੀ ਏ ਅੰਦਰ ਵੜਿਆ ਤੇ ਕਹਿਣ ਲੱਗਾ ਕਿ ਹੋਇਆ ਹੋਇਆ ਕੀ ਬਾਜੀ ਦੱਸੋ ਜਾਨ ਬਸ ਉਹ ਬੰਦਾ ਆਇਆ ਮੋਦੇ ਆਪਣਾ ਅੰਦੀਲੇ ਪੜ ਕੇ ਨਾਲ ਮੂੰਹ ਬੰਨਿਆ ਸੀ ਉਹਨੇ ਜੀ ਅੱਛਾ ਜੀ ਤੇ ਅਸੀਂ ਕਦੇ ਕਦੇ ਮਜ਼ਾਕ ਕਰੀ ਜਾਂਦੇ ਜਿਵੇਂ ਗੋਲੀ ਮਾਰਦੇ ਨੇ ਗੱਲਾਂ ਦੇ ਦੋ ਅਈ ਤੇ ਮਜ਼ਾਕ ਨਹੀਂ ਕਰ ਜਾਂਦਾ ਕੋਈ ਬੰਦਾ ਸਾਨੂੰ ਜਾਣ ਵਾਲਾ ਕਿ ਉਹ ਗੋਲੀ ਮਾਰ ਦੇਣੀ ਆ ਤਾਂ ਮੈਂ ਇੱਕ ਤਾਂ ਭਾਬ ਨੂੰ ਭੱਜਾਂ ਜੀ ਸਾਰੇ ਮੇਰੇ ਕੋਈ ਨਹੀਂ ਮੇਰੇ ਗੋਲੀ ਮਾਰੀ ਜੀ ਲੱਤ ਦੇ ਵਿੱਚ ਮੇਰਾ ਮੋਬਾਈਲ ਵੀ ਲੱਗ ਗਿਆ ਜੀ ਉਹ ਮੋਬਾਈਲ ਹਾਂ ਜੀ ਤੇ ਉਹਦਾ ਸੀ ਮੋਨਾ ਸੀ ਇਕੱਲਾ ਸੀ ਤੇ ਇੰਨੇ ਸਰਦਾਰ ਸੀ ਬੰਦਾ ਜੀ ਸਰਦਾਰ ਸੀ ਤੇ ਕੈਮਰੇ ਵਾਲਾ ਲੱਗੇ ਹੋਇਆ ਸੀ ਹਾਂ ਜੀ ਲੱਗਾ ਤੇ ਕਿੱਥੇ ਕਿੱਥੇ ਵੱਜੀ ਗੋਲੀਆਂ ਦੇ ਦੋ ਲੱਤਾਂ 'ਚ ਵੱਜੀ ਦੋ ਗੋਲੀਆਂ ਇਕੱਲਾ ਬੰਦਾ ਸੀ ਆ ਗੱਲਾ ਬੰਦਾ ਆਇਆ ਜੀ ਤਕੱਲਾ ਹੀ ਆਇਆ ਅੱਜ ਬਾਹਰ ਨਹੀਂ ਸਮਝ ਪਤਾ ਨਹੀਂ ਕੀ ਪਤਾ ਨਹੀਂ ਜੀ ਗੱਡੀ ਖੜੀ ਸੀ ਕਿ ਚੱਕਰ ਜੀ ਕਰੀ ਨਾਮ ਕੀ ਤੁਹਾਡਾ ਮੇਰਾ ਦੰਗਾ ਦਾ ਜੀ ਕਹਾਂ ਤੇ ਕੰਮ ਕਰਦੇ ਹੋ ਗਾਂਢੀ ਰੋਡ ਭਾਈ ਕੀ ਹੁਆ ਕੀ ਦੁਕਾਨ ਤੇ ਆ ਦੁਕਾਨ ਤੇ ਹੈ ਜੀ ਅਸੀਂ ਦੋ ਜਣੇ ਬੌਜੀ ਗੱਲੇ ਤੇ ਬੈਠੇ ਸੀਗੇ ਮੈਂ ਕਸਟਮਰ ਨੂੰ ਸਮਾਨ ਦੇ ਜਾਂਦਾ ਸੀ ਜੀ ਤੇ ਦੋ ਜਣੇ ਉਹ ਸੀਗੇ ਅਚਾਨਕ ਅੰਦਰ ਆਇਆ ਇੱਕ ਸਰਦਾਰ ਉਹ ਬੰਲਾ ਆਇਆ ਸੀ ਜੀ ਉਹ ਕਹਿੰਦਾ ਜੀ ਆਪਣਾ ਗੱਲਾ ਦੇ ਦੋ ਮੈਨੂੰ ਹਾਵ ਵਾਲੇ ਕੱਢੋ ਅਸੀਂ ਸਮਝਿਆ ਕਿ ਮਜ਼ਾਕ ਕਰੀ ਜਾਂਦਾ ਵਾ ਮੈਂ ਗਾਇਸ ਉਹਨੂੰ ਆਇਆ 8 ਹੀ ਲਾਇਆ ਮਨ ਮੈਂ ਕਿ ਮਜ਼ਾਕ ਕਰੀ ਜਾਂਦਾ ਯਾਰ ਉਹ ਕਹਿੰਦਾ ਮਜ਼ਾਕ ਨਹੀਂ ਗੋਲੀ ਮਾਰ ਦੇਣੀ ਮੈਂ ਤੇ ਥੱਲੇ ਨੂੰ ਗੋਲੀ ਚਲਾਈ ਇੱਕ 6 ਜੀ ਵਜੇ ਮੈਂ ਮੈਂ ਸਮਝਿਆ ਕਿ origignal ਗੋਲੀ ਚਲਾਈ ਜਾਂਦਾ ਹੈ ਤੇ ਮੈਨੂੰ ਧੱਕਾ ਜਦੋਂ ਮਾਰਿਆ ਮੈਂ ਡੈਗ ਪਿਆ ਮੈਂ ਫਿਰ ਉਹ ਉਹਨੇ ਉਹਨੂੰ ਹੋ ਗਿਆ ਪਰ ਇਹਨੂੰ ਹੋ ਗਿਆ ਤੇ ਬੌਜੀ ਜਦੋਂ ਬੌਜੀ ਵੀ ਬੌਜੀ ਵੀ ਸਮਝੇ ਕਿ ਤੇ ਮਜ਼ਾਕ ਕਰੀ ਜਾਂਦਾ ਵਾ ਬੌਜੀ ਵੀ ਆ ਕੇ ਨੇ ਪੀਕਰੀਏ ਨੇ ਯਾਰ ਕਿਉਂ ਮਜ਼ਾਕ ਕਰੀ ਜਾਂਦਾ ਵਾ ਫਿਰ ਬੌਜੀ ਨੇ ਗੋਲੀਆਂ ਮਾਰਤੀਆਂ ਫਰਕ ਪਰ ਕਿਤੇ ਵੱਜੀਆਂ ਗੋਲੀਆਂ ਦੋਨੇ ਪੱਟਾਂ ਤੇ ਵੱਜੀਆਂ ਜੀ ਜੀਟੀ ਵੀ ਵਗੈਰਾ ਤੇ ਹੈਗੀ ਉੱਥੇ ਹਾਂਜੀ ਹੈਗੀ ਆ ਜੀ ਪਤਾ ਲੱਗਿਆ ਕੌਣ ਬੰਦਾ ਸੀ ਆ ਇਕੱਲਾ ਸੀ ਕੋਈ ਕੋਈ ਪਤਾ ਨਹੀਂ ਜੀ ਲੱਗਾ ਸਰਦਾ ਆ ਜਾ ਟਾਈਮ ਤੇ ਆ ਟਾਈਮ ਆ ਥੋੜੀ ਜਿਹੀ ਦੇਖ ਰੋ ਜੀ ਮਤਲਬ 9 ਤੋਂ 9 ਤੋਂ ਉੱਪਰ ਹੀ ਹੈ ਜੀ 9:00 ਦਾ 9:30 9:00 ਸਵੇਰ 9:00 ਇੱਕ ਪਾਇਲਟ ਦਾ ਮਾਮਲਾ ਹੈ ਕੀ ਮਾਮਲਾ ਕੀ ਹੈ ਇਹ ਪ੍ਰੈਸ਼ਰ ਆਇਆ ਜੀ ਸਾਡੇ ਕੋਲ ਕਨ ਸ਼ਾਟ ਦਾ ਮਾਮਲਾ ਸੀਗਾ ਸੁਰਿੰਦਰ ਪਾਲ ਨਾਮ ਸੀਗਾ ਪੇਸ਼ੈਂਟ ਦਾ ਸੰਦੇਖਾ ਜੀ ਗਾਂਧੀ ਰੋਡ ਤੇ ਉਹ ਗਨਸ਼ਾਟ ਹੋਇਆ ਕਾਰਨ ਕੀ ਹੋਇਆ ਕਾਰਨ ਉਹ ਕਹਿ ਰਹੇ ਸੀ ਅਸੀਂ ਤਾਂ ਆਪਣੀ ਦੁਕਾਨ ਤੇ ਸੀ ਕਿ ਉਹਨਾਂ ਦੇ ਕਰਮਚਾਰੀ ਦੁਕਾਨੇ ਕੋਈ ਸਾਮਾਨ ਲੈਣ ਆਇਆ ਸੀ ਉਹ ਕੁੜੀਘੜੇ ਦੇ ਪਿੱਛੇ ਕੋਈ ਥਾਰ-ਥੁਰ ਵਾਲੇ ਆਏ ਉਹਨਾਂ ਨਾਲ ਬਹਿਸ ਵਾਗੀ ਤੇ ਉਹ ਕਹਿੰਦੇ ਅਸੀਂ ਗੋਲੀ ਮਾਰਨੀ ਹੈ ਉਹ ਕਹਿੰਦਾ ਸ਼ਾਇਦ ਮਜ਼ਾਕ ਕਰਦੇ ਪਏ ਹੋ ਪਰ ਉਹ ਦੋ ਗੋਲੀਆਂ ਮਾਰ ਕੇ ਚਲਾ ਗਏ ਕਿੰਨੇ ਲੋਗੇ ਚੇਜ ਸੌਰੀ ਕਿੰਨੇ ਲੋਕ ਜਦ ਮਿਲ ਜਦ ਵੀ ਇੱਕ ਹੀ ਬੰਦਾ ਹੋਇਆ ਗੋਲੀਆਂ ਜੀ ਗੋਲੀ ਥਾਈ ਤੇ ਲੱਗੀ ਉਹਦੇ ਦੋਨੇ ਥਾਈ ਤੇ ਕਿੰਨੀਆਂ ਗੋਲੀਆਂ ਲੱਗੀਆਂ ਤੋ ਗੋਲੀ ਵਜੇ ਇੱਕ ਸੱਜੇ ਖੱਬ ਪਾਸੇ ਇੱਕ ਖੱਬ ਉਹ ਤਾਂ ਹੋ ਗਿਆ ਜੀ ਇਹ ਨੰਬਰ ਗਿਆ ਹਾਂਜੀ ਪਰੋਣੀ ਕਿੱਦਾਂ ਗਿਆ ਅਸੀਂ ਫਸਟ ਹੈਂਡ ਦੇਤੀ ਤੇ ਉਹਦਾ ਸੈਂਪਲ ਜਰ ਜਾਣੇ ਸੀ ਪਰਚਾ ਕੱਟਤਾ ਐਕਸਰੇ ਵਾਸਤੇ ਅਸੀਂ ਉਹ ਬੁਲਾ ਲਿਆ ਸੀਗਾ ਸਾਡੇ ਐਕਸਰੇ ਵਾਲਾ ਤੇ ਉਹ ਫਰੀਦਕੋੜਾ ਲੈ ਕੇ ਚਲੀ ਗਿਆ ਕੋਈ ਲਾਈਟ ਦਾ ਮਾਮਲਾ ਵੀ ਸੀ ਇੱਥੇ ਆਪਣੇ ਮੋਡਿਊਲ ਹਾਊਸ ਦੇ ਉੱਤੇ ਜਦੋਂ ਐਕਸਰੇ ਕਰਨ ਆਇਆ ਸੀ ਉਹ ਐਕਸਰੇ ਮਸ਼ੀਨ ਚੱਲੀ ਨਹੀਂ ਲਾਈਟ ਚਲੀ ਗਈ ਸੀਗੇ ਮੇਰੀ ਚਲਰੀ ਬਾਹਰ ਤਾਂ ਕਰਕੇ ਸ਼ਾਇਦ ਹੋ ਗਿਆ ਸਰ ਬਲਬ ਨਹੀਂ ਹੋਏ ਹੋਰ ਲਾਈਨ ਤਾਂ ਹੈ ਹੀ ਪਰ ਉਹ ਐਕਸਰੇ ਹੋਇਆ ਨਹੀਂ ਬਸ ਹੁਣ ਆਪਣੇ ਇਹਦੇ ਮਾਮਲੇ 'ਚ ਮੈਂ ਕੁਝ ਕਹਿ ਨਹੀਂ ਸਕਦਾ ਪੇਸ਼ੈਂਟ ਦੀ ਹਾਲਤ ਕਿੱਦਾਂ ਦੀ ਲੱਗੀ ਪੇਸ਼ੈਂਟ ਠੀਕ ਸੀਗਾ ਉਹ ਹੁਣ ਬਾਕੀ ਗੋਲੀ ਅੰਦਰ ਹੈ ਕਿ ਨਿਕਲ ਗਈ ਉਹ ਤਾਂ ਚੈੱਕ ਕਰਕੇ ਤੋਂ